ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡਾ ਪੁੱਤ ਇੱਥੇ ਵੀ ਪਹਿਲਾਂ ਪਹੁੰਚ ਗਿਆ।
ਸ਼ਾਹਬਾਜ਼ ਸਿੰਘ ਪੁੱਤਰ ਸੁਬੇਗ ਸਿੰਘ ਸਭ ਤੋਂ ਅੱਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਿੱਖੜੇ ਕਦੇ ਬਾਜ਼ ਨਹੀਂ ਆਉਂਦੇ। ਪਤਾ ਨਹੀਂ ਕਿਉਂ ਇਹਨਾਂ ਨੂੰ ਹਰ ਥਾਂ ਤੇ ਆਪਣਾ ਗੁਰੂ ਹੀ ਦਿਸਦਾ।
ਲਖਪਤ ਰਾਏ, ਤੂੰ ਕਿਹੜਾ ਆਪਣੀਆਂ ਭੈੜੀਆਂ ਆਦਤਾਂ ਤੋਂ ਬਾਜ਼ ਆ ਗਿਆ? ਫਿਰ ਅਸੀਂ ਆਪਣੀਆਂ ਚੰਗੀਆਂ ਕਿਵੇਂ ਛੱਡ ਦਈਏ? ਤੇ ਸਾਡਾ ਸਤਿਗੁਰੂ ਹੈ ਹੀ ਹਾਜ਼ਰ ਨਾਜ਼ਰ ਤੇ ਜੁਗੋਂ ਜੁਗ ਅਟਲ। ਸਾਨੂੰ ਤਾਂ ਹਮੇਸ਼ਾ ਅੰਗ ਸੰਗ ਦਿਸਦਾ ਹੈ।
ਵੇਖਾਂਗੇ ਕਿਵੇਂ ਹਾਜ਼ਰ ਨਾਜ਼ਰ ਤੈਨੂੰ ਮੌਤ ਤੋਂ ਵੀ ਬਚਾਉਂਦਾ ਹੈ।
ਭਾਈ ਮਨੀ ਸਿੰਘ ਜੀ, ਭਾਈ ਤਾਰੂ ਸਿੰਘ ਜੀ ਵਰਗੇ ਬੇਅੰਤ ਸਿੰਘਾਂ ਨੂੰ ਮੌਤ ਨਾਲ ਅਟਕੇਲੀਆਂ ਕਰਦੇ ਤੱਕ ਕੇ ਵੀ ਤੇਰੀ ਤਸੱਲੀ ਨਹੀਂ ਹੋਈ, ਤਾਂ ਇਸ ਦਾ ਦੋਸ਼ ਤੇਰੀ ਅਕਲ ਤੇ ਪਏ ਪਰਦੇ ਦਾ ਹੈ।